Moga ਵਿੱਚ ਝੁੱਗੀ ਝੌਂਪੜੀ 'ਚ ਰਹਿਣ ਵਾਲੇ ਅਜਮੇਰ ਸਿੰਘ ਨਾਂ ਦੇ ਵਿਅਕਤੀ ਤੇ G S T ਦਾ ਪੈਂਤੀ ਕਰੋੜ ਦਾ ਨੋਟਿਸ ਮਿਲਿਆ ਹੈ। ਇੱਕ ਅੰਗੂਠਾ ਛਾਪ ਵਿਅਕਤੀ ਦੇ ਨਾਂ ਤੇ G S T ਦਾ ਨੰਬਰ ਲੈ ਕੇ ਸਰਕਾਰ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰੀ ਗਈ। ਦਰਅਸਲ ਉਸ ਦੇ Aadhaar card ਤੇ ਅਜਿਹਾ ਕੀਤਾ ਗਿਆ ਹੈ। ਅਜਮੇਰ ਸਿੰਘ ਦਾ ਕਹਿਣਾ ਹੈ ਕਿ ਅ- ਕਰੋਨਾ ਕਾਲ ਦੌਰਾਨ ਉਹਨਾਂ ਦਾ ਜਿਸ ਤਰ੍ਹਾਂ Aadhaar card ਲਿਆ ਗਿਆ ਜਾਂ ਕਿਤੇ ਹੋਰ ਥਾਂ ਤੇ Aadhaar card ਲਿਆ ਗਿਆ ਸੀ, ਉਸ ਤੇ ਇਹ ਧੋਖਾ ਕੀਤਾ ਗਿਆ ਹੈ। ਇਸ ਦੀ Moga ਪੁਲਿਸ ਨੂੰ ਲਿਖਤੀ ਰੂਪ ਵਿੱਚ ਵੀ ਸ਼ਿਕਾਇਤ ਦਿੱਤੀ ਗਈ ਹੈ।
ਦਿਹਾੜੀ ਵੀ ਕਰਦੇ ਆ ਜੀ।
ਕਿੰਨੀਆਂ ਪੜ੍ਹੇ ਤੁਸੀਂ?
ਅਨਪੜ੍ਹ ਹੀ ਆ।
ਕਿੰਨੇ ਬੱਚੇ ਤੁਹਾਡੇ?
ਬੱਚੇ ਚਾਰ।
ਇਹ ਕੀ ਘਟਨਾ ਹੋਈ ਤੁਹਾਡੇ ਨਾਲ?
ਇਹ ਰਾਸ਼ਨ ਕਾਰਡ ਦਿੱਤਾ ਸੀ ਕਿਸੇ ਨੂੰ, Aadhaar card, ਅਤੇ ਕਹਿੰਦੇ ਤੁਹਾਡਾ ਰਾਸ਼ਨ ਪਾਣੀ ਲਾ ਦੇਣਾ।
ਕਦੋਂ ਦਿੱਤਾ ਸੀ? ਕਦੋਂ ਦਿੱਤਾ ਸੀ ਤੁਸੀਂ?
ਲੋਕਡਾਊਨ 'ਚ।
ਅੱਛਾ ਜੀ।
ਅਤੇ ਕਹਿੰਦੇ ਸੀ ਤੁਹਾਨੂੰ ਰਾਸ਼ਨ ਪਾਣੀ ਦਿਆ ਕਰਾਂਗੇ ਘਰੇ ਅਤੇ ਤੁਸੀਂ Aadhaar card ਦੀ ਕਾਪੀ ਦੇ ਦਿਓ ਅਤੇ ਤੁਹਾਡੇ ਘਰੇ ਸਮਾਨ ਆ ਜਾਇਆ ਕਰੂ। ਉਹ ਅਸੀਂ ਦੇ ਦਿੱਤਾ ਉੱਥੇ ਦੇ ਉਹਨਾਂ ਲੋਕ ਇਹ ਪਾਤਾ ਜੀ, ਰੋਜ਼ ਸਾਡੇ ਨਾਂ 'ਤੇ ਹੀ ਆ ਜਾਂਦੇ ਆ ਫਾਰਮ ਜੇ ਨੋਟਿਸ ਆ ਜਾਂਦੇ ਆ ਅਤੇ ਕਹਿੰਦੇ ਆ ਤੁਹਾਡੇ 'ਤੇ ਇੰਨਾ ਖਾਤਾ ਸੀ, ਗਰੀਬ ਬੰਦੇ ਕੀ ਕਰ ਸਕਦੇ ਆ।
ਹੁਣ ਕੀ ਹੋਇਆ? ਨੋਟਸ। ਕੌਣ ਲੈ ਕੇ ਆਇਆ ਤੁਹਾਡੇ ਕੋਲ ਇਹ?
ਪਤਾ ਹੀ ਨਹੀਂ ਲੱਗਿਆ ਕੌਣ ਸੀ। ਹੁਣ ਕਈ ਜਾਂਦੇ ਸੀ, ਬਹੁਤ ਜ਼ਿਆਦਾ ਆਉਂਦੇ ਸੀ, ਕੋਈ ਸਬਜ਼ੀ ਲਿਆਉਂਦਾ ਸੀ, ਕੋਈ ਰਾਸ਼ਨ ਜਵਾਕਾਂ ਨੂੰ ਦਿੰਦਾ ਸੀ, ਕਈ ਬੰਦੇ ਆਉਂਦੇ ਸੀ, ਕੋਈ ਇੱਕ ਤੋਂ ਆਉਂਦਾ ਨਹੀਂ ਉੱਥੇ।
ਹੁਣ ਤੁਹਾਨੂੰ ਕੋਈ ਨੋਟਿਸ ਆ ਰਹੇ ਆ?
ਹੁਣ ਹੀ ਆਏ ਸੀ ਕਾ ਪਹਿਲੇ ਇੱਕ ਆਏ ਸੀ, ਤਿੰਨ ਦੋ ਸਾਲ ਪਹਿਲਾਂ ਵੀ ਆਏ ਸੀ, ਅਸੀਂ ਹੋ ਗਏ ਸੀ, ਉੱਥੇ ਵੀ ਕੋਈ ਜਵਾਬ ਨਹੀਂ ਦਿੱਤਾ। ਅਤੇ ਉਹਨੇ ਗਏ ਸੀ, ਉਹ ਕਹਿੰਦੇ ਤੁਸੀਂ ਥਾਣੇ ਕੰਪਲੇਂਟ ਕਰਾਓ।
ਹੁਣ ਤੁਸੀਂ ਕਿੱਥੇ ਆਏ ਹੋ?
ਉਹਨਾਂ ਦੇ ਥਾਣੇ ਆਏ ਆ।
ਕੀ ਮੰਗ ਕਰਦੇ ਆ?
ਮੰਗ ਕਰਦੇ ਆ ਵੀ ਸਾਡੇ ਨਾਲ ਇਨਸਾਫ ਕਰੋ।
ਮੈਨੂੰ ਇਨਸਾਫ ਕੀਤਾ ਜਾਵੇ।
ਹਾਂ, ਇਨਸਾਫ ਕੀਤਾ ਜਾਵੇ।
ਤੁਹਾਡੀ ਰਿਹਾਇਸ਼ ਕਿੱਥੇ ਹੈ?
ਮੋਗੇ ਆ ਜੀ।
ਤੇ ਇਹ ਜਿਹੜੀ ਕੰਪਨੀ ਹੈਗੀ, ਇਹ ਲੁਧਿਆਣੇ ਦੀ ਹੈ?
ਪ੍ਰੀਤਨਗਰ। ਇਹ ਲੁਧਿਆਣੇ ਦੀ ਹੋਣੀ ਆ।
ਤੁਹਾਡਾ ਜਿਹੜਾ ਆਧਾ- Aadhaar card ਇਹ ਉਦੋਂ ਲੋਕਡਾਊਨ ਦੇ ਵਿੱਚ ਗਿਆ ਸੀਗਾ ਕਿ ਕਿਸ ਤਰ੍ਹਾਂ ਤਰੀ ਕਿਸ ਤਰੀਕੇ ਨਾਲ ਗਿਆ ਸੀਗਾ? ਇੱਥੋਂ ਮੋਗਿਓ ਗਿਆ ਸੀਗਾ ਕਿ ਕੋਈ ਤੁਸੀਂ ਲੁਧਿਆਣੇ ਜਗਰਾਵਾਂ ਤੋਂ?
ਜਗਰਾਵੇਂ ਤੋਂ ਗਿਆ ਸੀ। ਹਾਂ, ਘਰ ਤੋਂ ਮੋਗੇ ਸੀ, ਅਸੀਂ ਲੋਕਡਾਊਨ 'ਚ ਜਗਰਾਵੇਂ ਸੀ, ਉੱਥੇ ਝੁੱਗੀਆਂ ਲਾਈਆਂ ਸੀ ਉੱਥੇ ਅਤੇ ਉੱਥੇ ਆਲੂ ਆਹ ਝੁੱਗੀਆਂ 'ਚ ਰਹਿੰਦੇ ਹਾਂ।
ਤੁਹਾਡਾ ਘਰ ਕਿੱਥੇ ਆ? ਤੁਸੀਂ ਝੁੱਗੀ 'ਚ ਰਹਿੰਦੇ ਹੋ?
ਉਦੋਂ ਮਤਲਬ ਜਗਰਾਵਾਂ ਤੋਂ ਲੈ ਕੇ ਗਏ ਤੁਹਾਡਾ ਤਾਂ?
ਆਹ ਪਤਾ ਨਹੀਂ ਹੁਣ ਜਗਰਾਵਾਂ ਤੋਂ ਲੈ ਕੇ, ਪਤਾ ਨਹੀਂ ਇੱਥੋਂ ਲੈ ਕੇ, ਮੁੜ ਕੇ ਇੱਥੇ ਵੀ ਆ ਗਏ ਸੀ, ਇੱਥੇ ਵੀ ਲੋਕ ਆਹ ਰਾਸ਼ਨ ਦੇ ਬਹਾਨੇ ਲੈ ਗਏ ਆ ਜੀ।
ਰਾਸ਼ਨ ਦੇਣ ਦੇ ਬਹਾਨੇ ਲੈ ਗਏ ਆ।
ਹੁਣ ਕੋਈ ਪਤਾ ਨਹੀਂ ਕਿੱਥੋਂ ਲੈ ਗਏ। ਹੁਣ ਹੁਣ ਥਾਂ ਥਾਂ ਤੋਂ Aadhaar card ਮੰਗਦੇ ਆ ਲੋਕੀ, ਕੋਈ ਸਮਾਨ ਲਈਏ ਤਾਂ Aadhaar card ਪਹਿਲੇ ਮੰਗਦੇ ਆ ਵੀ Aadhaar card ਵਿਖਾਓ, ਡੁਪਲੀਕੇਟ ਦਿਓ।
ਮੈਂ ਜੀ ਇਸ ਮਾਮਲੇ ਨੂੰ ਲੈ ਕੇ ਪਹੁੰਚਿਆ ਵੀ ਮੇਰੇ ਵਾਰਡ ਦੇ ਵਿੱਚ ਇੱਕ ਸ਼ਿਕਲੀਗਰ ਭਾਈਚਾਰਾ ਸਾਡਾ ਬਹੁਤ ਵਧੀਆ ਹੋਣਹਾਰ ਤੇ ਮਿਹਨਤ ਕਰਨ ਵਾਲੇ ਬੰਦੇ ਆ, ਪਰ ਮਿਹਨਤ ਕੀ ਕਰਦੇ ਉਹ ਤੇ ਆਪਦੀ ਦਿਹਾੜੀ ਕਰਦੇ ਆ ਤੇ ਜਾਂ ਉਹ ਆਪਣਾ ਕੁਰਸੀਆਂ ਕਰਸੀਆਂ ਜਾਂ ਇਹ ਵੇਚਣ ਦਾ ਕੰਮ ਕਰਦੇ, ਕੁਰਸੀਆਂ, ਮੇਜ਼, ਟੇਬਲ ਜਾਂ ਮੰਜਿਆਂ ਦੇ ਜਿਹੜੀਆਂ ਉਹ ਬੰਨ੍ਹਦੇ ਆ, ਆਪਣੀਆਂ ਵਾ- ਨਵਾਰ ਵਗੈਰਾ ਪਾਉਂਦੇ ਆ।
ਮਾਰ
ਪਰ ਇੱਕ ਮਸਲਾ ਮੇਰੇ ਕੋਲੇ ਆਇਆ, ਮੇਰੇ ਕੋਲੇ ਆ ਸਾਰੇ ਪੁਖਤਾ ਕਾਗਜ਼ ਨੇ। ਅਜਮੇਰ ਸਿੰਘ ਪੁੱਤਰ ਹਰੀ ਸਿੰਘ, ਇਹਦੇ ਨਾਂ ਤੇ ਲੋਕਡਾਊਨ ਦੇ ਵਿੱਚ ਕੋਈ ਬੰਦੇ ਇਹਨਾਂ ਕੋਲੇ ਆਏ ਵੀ ਸਾਨੂੰ ਅਸੀਂ ਤੁਹਾਨੂੰ ਫ੍ਰੀ ਰਾਸ਼ਨ ਦਵਾਵਾਂਗੇ, ਤੁਸੀਂ ਬਹੁਤ ਗਰੀਬ ਆ, ਤੇ ਇਹਨਾਂ ਕੋਲ ਉਹ ਲੈ ਗਏ Aadhaar card.
ਲੈ ਕੇ ਇਕੱਲਾ Aadhaar card ਗਏ, ਪਰ ਉਹਨਾਂ ਨੇ ਪੈਨ ਕਾਰਡ ਜਾਲੀ ਬਣਵਾ ਲਿਆ, G S T number ਲੈ ਲਿਆ ਜੀ। ਹੁਣ ਤੀਹ ਕਰੋੜ ਪਲੱਸ ਦਾ ਉਹਨਾਂ ਨੇ ਘਪਲਾ ਕਰ ਲਿਆ। ਇਹਨਾਂ ਨੂੰ ਜਦੋਂ ਨੋਟਿਸ ਆਇਆ, ਗਰੀਬ ਬੰਦੇ ਇਹਨੂੰ ਤਾਂ ਕੋਈ ਪਤਾ ਹੀ ਨਹੀਂ ਲੱਗਿਆ। ਜਦੋਂ ਮੈਂ ਸਾਰਾ ਨੋਟਿਸ ਪੜ੍ਹਿਆ, ਵਕੀਲ ਸਾਹਿਬ ਨੂੰ ਦਿਖਾਇਆ, ਉਹ ਕਹਿੰਦੇ ਜੀ ਇਦਾਂ ਦੇ ਘਪਲੇ ਅੱਗੇ ਵੀ ਤਿੰਨ ਚਾਰ ਵਾਰੀ ਹੋਏ ਵੇ ਆ, ਪਰ ਮੋਗੇ ਜਿਹੜਾ ਹਲਕੇ ਦਾ, ਮੋਗੇ ਸ਼ਹਿਰ ਦਾ, ਇਹ ਪਹਿਲੀ ਵਾਰ ਇਹ ਘਪਲਾ ਆਇਆ। ਆਹ ਦੇਖੋ ਜੀ, ਮੇਰੇ ਕੋਲ ਹਰ ਇੱਕ ਚੀਜ਼ ਔਨ the record ਆ ਜੀ। ਇਹਨਾਂ ਨੂੰ ਉੱਥੇ ਆਪਣਾ ਵਿਭਾਗ ਨੇ ਬੁਲਾਇਆ, ਸਰਕਾਰੀ ਵਿਭਾਗ ਨੇ, ਆਪਣੇ ਇਨਕਮ G S T ਵਿਭਾਗ ਨੇ, ਇਨਕਮ ਟੈਕਸ ਵਿਭਾਗ ਨੇ ਬੁਲਾਇਆ ਵੀ ਤੁਸੀਂ ਆਉਂਦੇ ਕਿਉਂ ਨਹੀਂ ਪਏਗੇ।
G S T
ਤੇ ਜਦੋਂ ਅਸੀਂ ਇਹ ਕੱਲ੍ਹ ਉਹਨਾਂ ਦੇ ਨਾਲ ਗਏ ਆ, ਡਿਪਟੀ ਸਾਹਿਬ ਨੇ ਸਾਨੂੰ ਬਹੁਤ ਵਧੀਆ ਕਿਹਾ ਵੀ ਜਦੋਂ ਮੈਨੂੰ ਦੱਸਿਆ ਵੀ ਇਹ ਤਾਂ ਇੰਨੀ ਜੋਗੇ ਬੰਦੇ ਹੀ ਹੈ ਨਹੀਂਗੇ ਜੀ, ਇਹ ਹਰੀ ਸਿੰਘ ਆਪਣਾ ਹਰੀ ਸਿੰਘ ਦਾ ਲੜਕਾ ਜਿਹੜਾ ਅਜਮੇਰ ਆ, ਇਹ ਇੰਨੀ ਜੋਗਾ ਹੈ ਨਹੀਂਗਾ ਜੀ, ਇਹਦਾ ਦਿਹਾੜੀਦਾਰ ਬੰਦਾ। ਫਿਰ ਉਹਨਾਂ ਨੇ ਸਾਨੂੰ ਸਮਝਾਇਆ ਵੀ ਬਾਈ ਇਹ ਬਹੁਤ ਵੱਡਾ ਘਪਲਾ, ਤੁਸੀਂ ਇਹ ਤੁਹਾਨੂੰ ਕਾਗਜ਼ ਭੇਜੇ ਆ, ਇਹ 'ਤੇ ਤੁਸੀਂ ਆਪਦੇ ਐਫ ਆਈ ਆਰ ਉੱਥੇ ਨੋਟ ਕਰਾਓ, ਜਿਹੜੀ ਦਰਖਾਸਤ ਦਿਓ, ਉਦੋਂ ਬਾਅਦ ਅਸੀਂ ਕਾਰਵਾਈ ਕਰਾਂਗੇ। ਸਾਡੇ ਲਈ ਅਸੀਂ ਕਾਰਵਾਈ ਇਹ ਕਰਨ ਲੱਗੇ ਹਾਂ ਜੀ, ਦਰਖਾਸਤ ਦੇਣ ਆਏ ਵੇ ਆ, ਜੋ ਇਦੋਂ ਕਾਰਵਾਈ ਹੋਊਗੀ। ਇੱਥੇ ਦਰਖਾਸਤ ਦੇ ਕੇ ਉਹਨੇ ਸਾਨੂੰ ਡਿਪਟੀ ਸਾਹਿਬ ਨੇ ਇਹ ਕਿਹਾ ਸੀਗਾ ਵੀ ਤੁਸੀਂ ਉੱਥੇ ਆਪਦੇ ਏਰੀਏ 'ਚ ਦਰਖਾਸਤ ਦਿਓ, ਸਾਈਬਰ ਕ੍ਰਾਈਮ ਦੇ ਵੀ ਦਿਓ ਤੇ ਥਾਣੇ ਜਿਹੜੀ ਤੁਹਾਨੂੰ ਸਿਟੀ ਲੱਗਦੀ ਆ, ਥਾਣਾ ਨੇੜੇ ਲੱਗਦਾ, ਉਹਨੂੰ ਦਰਖਾਸਤ ਦਿਓ ਤੇ ਇਹਨਾਂ ਤੇ ਫਿਰ ਅਸੀਂ ਕਾਰਵਾਈ ਕਰਾਂਗੇ ਤੇ ਇਹਨੂੰ ਫੇਰ ਕੱਢਿਆ ਜਾ ਸਕਦਾ, ਨਹੀਂ ਇਹ ਬੰਦਾ ਇਨਵੋਲਵ ਹੀ ਆ ਵਿੱਚ ਉਵੇਂ ਰਹੂਗਾ, ਕਿਉਂਕਿ G S T number ਇਹਨਾਂ ਦੇ ਨਾਂ ਤੇ ਆ। ਤੇ ਮੈਂ ਆਪਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ, ਇਹਨੂੰ ਇਨਸਾਫ ਮਿਲਣਾ ਚਾਹੀਦਾ। ਇਹ
ਕੰਪਨੀ ਕਿਹੜੀ ਹੈ ਜੀ?
ਕੰਪਨੀ ਇਹ ਸਰ ਹੈਗੀ ਆ ਸੀ ਕੇ ਇੰਟਰਨੈਸ਼ਨਲ ਲੁਧਿਆਣਾ ਤੇ industrial area B, shop number ਇੱਕ ਸੌ ਛੱਤੀ, ਗਿੱਲ ਰੋਡ, ਲੁਧਿਆਣਾ।
ਪੁਲਿਸ ਦਾ ਕਹਿਣਾ ਹੈ ਕਿ ਇੱਕ ਵਿਅਕਤੀ ਅਜਮੇਰ ਸਿੰਘ ਨੇ ਸਾਡੇ ਕੋਲ ਸ਼ਿਕਾਇਤ ਦਰਜ ਕੀਤੀ ਹੈ ਕਿ ਉਸ ਨੂੰ G S T ਦਾ ਪੈਂਤੀ ਕਰੋੜ ਦਾ ਨੋਟਿਸ ਆਇਆ ਹੈ, ਜਿਸ ਦੀ ਉਹ ਜਾਂਚ ਕਰ ਰਹੇ ਹਨ।
ਮਾਮਲਾ ਇਹ ਹੈ ਜੀ, ਅੱਜ ਡਿਊਟੀ ਅਫਸਰ ਸੀਗੇ, ਮੈਨੂੰ ਪਤਾ ਲੱਗਿਆ ਵੀ ਨਾਲ ਇਹਨਾਂ ਦੇ ਮੌਜੂਦਾ ਐਮ ਸੀ ਮਹੱਲੇ ਦੇ ਪ੍ਰੀਤਨਗਰ ਤੋਂ ਅਜਮੇਰ ਸਿੰਘ ਪੁੱਤਰ ਹਰੀ ਸਿੰਘ ਪ੍ਰੀਤਨਗਰ ਦੇ ਆ। ਉਹਨਾਂ ਨੇ ਜਿਸ ਟਾਈਮ 'ਤੇ ਕਰੋਨਾ ਕਾਲ ਦੇ ਵਿੱਚ ਕੁਛ ਬੰਦੇ ਹੈਲਪ ਕਰਨ ਵਾਸਤੇ ਆਉਂਦੇ ਸੀਗੇ ਜੀ ਆਮ ਪਬਲਿਕ ਦੀ, ਉਵੇਂ ਕੁਛ ਬੰਦੇ ਹੋਰ ਵੀ ਲੁਧਿਆਣੇ ਤੋਂ ਕੋਈ ਫਾਰਮੇਸੀ ਕੋਈ ਪਾਰਟੀਆਂ ਆਉਂਦੀਆਂ ਰਹੀਆਂ ਜੀ। ਉਹਨਾਂ ਦੇ ਵਿੱਚ ਇੱਕ ਫਾਰਮ ਹੈ ਜੀ, ਜਿਨ੍ਹਾਂ ਨੇ ਮਤਲਬ ਇਸ ਬੰਦੇ ਦਾ Aadhaar card ਤੇ ਪੈਨ ਕਾਰਡ ਲਿਆ। ਉਹਨਾਂ ਨੇ ਇਹਦੇ ਕਹਿਣ ਮੁਤਾਬਕ ਵੀ ਇਹਦੇ ਜੀ ਐਸ ਟੀ ਅਕਾਊਂਟ ਦੇ ਵਿੱਚੋਂ ਤੀਹ ਲੱਖ ਰੁਪਇਆ ਆ ਤੀਹ ਸੌਰੀ ਤੀਹ ਕਰੋੜ ਰੁਪਏ ਦਾ ਕੋਈ ਘਪਲਾ ਕਰਨਾ ਪਾਇਆ ਗਿਆ। ਉਹਦੀ ਦਰਖਾਸਤ ਦਿੱਤੀ ਹੈ, ਪੜਤਾਲ ਕਰਦੇ ਹਾਂ ਜੀ, ਹੁਣ ਜਾਵਾਂਗੇ ਅਸੀਂ, ਬੰਦੇ ਲਿਆਵਾਂਗੇ, ਪੁੱਛਗਿੱਛ ਕਰਾਂਗੇ, ਨਾ ਪਤਾ ਲੱਗੂਗਾ ਇਨਵੈਸਟੀਗੇਸ਼ਨ 'ਚ ਕੀ ਹੁੰਦਾ ਜੀ।
ਤੁਹਾਨੂੰ ਐਪਲੀਕੇਸ਼ਨ ਦਿੱਤੀ ਗਈ ਇਹਨਾਂ ਵੱਲੋਂ?
ਐਪਲੀਕੇਸ਼ਨ ਦਿੱਤੀ ਗਈ ਅੱਜ ਜੀ, ਐਪਲੀਕੇਸ਼ਨ ਮੁੱਖ ਅਫਸਰ ਸਾਹਿਬ ਤੋਂ ਮਾਰਕ ਹੋ ਗਈ ਹੈ, ਸੀਨੀਅਰ ਅਫਸਰਾਂ ਦੇ ਧਿਆਨ 'ਚ ਲੈ ਕੇ ਬਣਦੀ ਕਾਰਵਾਈ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ